ਅੱਜ ਅਸੀਂ ਪਹੁੰਚੇ ਹਾਂ ਚੌਂਕ ਕਾਹਲਾਂਵਾਲੀ ਤੇ ਆਹ ਜਿਹੜੀ ਜਗ੍ਹਾ ਦੀ ਮੈਂ ਗੱਲਬਾਤ ਕਰ ਰਿਹਾ, ਇਹ ਨਈਅਰ ਨੇ, ਇਸ ਜਗ੍ਹਾ ਦੇ ਮਾਲਕ ਨੇ ਤੇ ਕਾਫੀ ਇਹਨਾਂ ਦਾ ਨੁਕਸਾਨ ਹੋ ਚੁੱਕਾ ਵਾ। ਆਹ ਦੇਖੋ ਜੀ, ਆਹ ਕਿਸ ਤਰ੍ਹਾਂ ਪਾਣੀ ਧੱਸ ਗਿਆ ਵਿੱਚ ਸਾਰਾ। ਤੇ ਆਹ ਨਾਲ ਦੀ ਜਗ੍ਹਾ ਦੇਖੋ, ਇਹ ਜਿਹੜਾ ਪਾਣੀ ਸੀ ਪੂਰਾ ਉੱਪਰ ਤੱਕ ਲੈਵਲ ਤੱਕ ਜਿਹੜਾ ਚੱਲਦਾ ਰਿਹਾ ਵਾ। ਤੇ ਆਹ ਦੇਖੋ ਮਲਬਾ ਹੀ ਮਲਬਾ ਵਾ। ਤੇ ਤੁਹਾਨੂੰ ਅੰਦਰੋਂ ਤਸਵੀਰਾਂ ਦਿਖਾਉਂਦੇ ਹਾਂ, ਕਾਫੀ ਜ਼ਿਆਦਾ ਨੁਕਸਾਨ ਹੋਇਆ ਵਾ। ਤੇ ਆਹ ਦੇਖਿਓ। ਆਹ ਸਾਰੇ ਜਿਹੜੇ ਥੱਲੇ ਬਹਿ ਗਏ ਨੇ, ਵੇਖੋ ਜੀ, ਆਹ ਟੋਏ ਵਿੱਚ ਪੈ ਗਏ ਨੇ, ਖੁੱਬ ਪੈ ਗਏ ਨੇ ਵਿੱਚ। ਤੇ ਆਹ ਦੇਖੋ ਜੀ, ਆਪਾਂ ਇੱਕ ਕਮਰੇ 'ਚ ਚੱਲੇ ਹਾਂ ਅੰਦਰ ਤੇ ਪਾਣੀ ਦੀ ਬੜੀ ਮਾਰ ਪਈ ਆ। ਤੇ ਆਹ ਦੇਖੋ ਸਾਰੀਆਂ ਤਰੇੜਾਂ ਜਿਹੜੀਆਂ ਨੇ, ਆਹ ਸਾਰੀਆਂ ਹੀ ਨੇ। ਤੇ ਆਹ ਸੈਂਟਰ 'ਚ ਕੁੱਬ ਪੈ ਗਿਆ ਜੀ ਫਰਸ਼ ਨੂੰ। ਤੇ ਆਹ ਦੇਖੋ ਢਲਾਣ ਵੱਲ ਵੇਖੋ, ਆਹ ਸਾਰਾ ਹੀ, ਆਹ ਸਾਰੇ ਹੀ, ਆਹ ਦੇਖੋ ਬੜੇ ਬੜੇ ਡੂੰਘੇ ਆ। ਆਹ ਦੇਖੋ ਥੱਲੇ ਬਿਲਕੁਲ ਸਲੋਪ ਬਣਿਆ ਹੋਇਆ ਜੀ, ਠਾਹ ਨੂੰ ਮੈਂ ਜਾ ਰਿਹਾ, ਬਿਲਕੁਲ ਠਾਹ ਨੂੰ ਜਾ ਰਿਹਾ ਜੀ। ਦੇਖੋ ਆਹ ਸਾਰੇ ਬੰਨੇ ਆਹ ਕੰਧਾਂ ਸਾਰੀਆਂ ਪਾੜ ਗਈਆਂ ਜੀ। ਤੇ ਮਾਲਕ ਨਾਲ ਗੱਲ ਕਰਾਂਗੇ। ਹਾਂਜੀ, ਆਪਣੇ ਨਵਨੀਤ ਜੀ, ਕੀ ਨੁਕਸਾਨ ਆਇਆ ਤੁਹਾਡਾ ਜੀ?
ਸਰ, ਬਹੁਤ ਨੁਕਸਾਨ ਹੋ ਗਿਆ ਜੀ, ਮੇਰੀਆਂ ਕੰਧਾਂ ਵੀ ਹਿਲਦੀਆਂ ਪਈਆਂ।
ਹਾਂਜੀ।
ਦੀਵਾਰਾਂ ਵੀ, ਫਰਸ਼ ਸਾਰੇ ਪਾੜ ਗਏ ਨੇ।
ਹਾਂਜੀ।
ਤੇ ਇਹ ਦੇਖੋ ਜਿੱਦਾਂ ਇੱਥੇ ਪੂਰਾ ਹੋਲ ਪੈ ਗਿਆ ਵਾ, ਸੈਂਟਰ 'ਚ ਬੈਠ ਗਿਆ ਵਾ।
ਹਾਂ। ਤੇ ਆਹ ਕੰਧ ਵੀ ਹਿੱਲ ਰਹੀ ਹੈ ਤੁਹਾਡੀ?
ਕੰਧ ਵੀ ਹਿੱਲ ਰਹੀ ਹੈ ਜੀ।
ਹਾਂਜੀ।
ਉਧਰ ਸਾਰਾ ਦਿਖਾ ਲਿਓ। ਹਾਂਜੀ। ਇਹ ਕੰਧਾਂ 'ਚ ਤਰੇੜਾਂ ਪੈ ਗਈਆਂ ਨੇ ਇੱਧਰ ਵੀ।
ਹਾਂਜੀ, ਹਾਂਜੀ, ਦੇਖ ਰਹੇ ਜੀ, ਦੇਖ ਰਹੇ ਹਾਂ ਜੀ। ਤੇ ਆਹ ਸਾਰੇ ਬੰਨੇ ਸਾਰੇ, ਹਾਂਜੀ, ਸਾਰਾ ਕਮਰਾ ਹੀ ਖਰਾਬ ਹੋ ਗਿਆ ਜੀ। ਤੇ ਆਹ ਚੋ ਵੀ ਰਿਹਾ ਸੀ, ਆਹ ਉਹ ਦੇਖੋ ਜੀ, ਉੱਪਰ ਦੇਖ ਰਹੇ ਆਪਾਂ, ਇਹ ਕਹਿੰਦੇ ਕਮਰਾ ਬਹੁਤ ਚੋਇਆ ਜੀ ਇੱਥੇ। ਹਾਂਜੀ। ਆਹ ਦੇਖੋ, ਆਹ ਸਾਰੇ ਬੰਨੇ ਚੋਂਦਾ ਰਿਹਾ ਵਾ, ਸਲਾਬ ਬਹੁਤ ਜ਼ਿਆਦਾ ਵਾ।
ਸਲਾਬ ਬਹੁਤ ਜ਼ਿਆਦਾ ਵਾ।
ਤੇ ਹਾਂਜੀ, ਆਹ ਆਪਾਂ ਦੂਸਰੇ ਕਮਰੇ 'ਚ ਆਏ ਹਾਂ ਜੀ। ਤੇ ਦੂਸਰੇ ਕਮਰੇ ਦਾ ਵੀ ਇਹੀ ਹਾਲ ਹੈ ਜੀ। ਆਹ ਦੇਖੋ ਕਿੱਡਾ ਕਿੱਡਾ ਵਿੱਚ ਵਿੱਥ ਪੈ ਗਈ ਆ। ਤੇ ਆਹ ਵਿੱਥ ਵੇਖੋ, ਤੇ ਸੇਮ ਉਸੇ ਤਰੀਕੇ ਨਾਲ ਆਹ ਸਾਰੇ ਦੀ ਸਾਰੀ ਕੰਧ ਜਿਹੜੀ ਖਰਾਬ ਹੋ ਗਈ ਆ। ਤੇ ਕੰਧ ਜਿਹੜਾ ਉਹ ਲਾਰ ਜਿਹੜਾ ਕੰਧ ਆ ਉਹ ਬਾਹਰ ਨੂੰ ਹੋ ਗਿਆ ਜੀ। ਤੇ ਹਾਂਜੀ, ਆਹ ਖੜਕ ਰਿਹਾ ਜੀ ਬਿਲਕੁਲ। ਤੇ ਕੰਧ ਦੇ ਵਿੱਚ ਵੀ ਮੈਂ ਦੇਖ ਰਿਹਾ ਵਾਈਬ੍ਰੇਸ਼ਨ ਆ ਰਹੀ ਹੈ ਜੀ। ਹਾਂਜੀ, ਆਹ ਕਰਿਓ ਹਾਂ ਯਾਰ। ਹਾਂਜੀ, ਕੰਧ 'ਚ ਵਾਈਬ੍ਰੇਸ਼ਨ ਆ ਰਹੀ ਆ ਤੇ ਸਾਰਾ ਹੀ ਫਰਸ਼ ਜਿਹੜਾ ਬਿਲਕੁਲ ਖਰਾਬ ਆ, ਥੱਲੇ ਪੋਲ ਪੈ ਗਈ ਆ ਤੇ ਕੰਧ ਵੀ ਹਿੱਲ ਰਹੀ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਇਹ ਸਾਰਾ ਸਾਰੇ ਬੰਨੇ ਜਿਹੜਾ ਵਾ ਉਹ ਸਾਰੇ ਦਾ ਸਾਰੀ ਆਪਾਂ ਤਰੇੜ ਆ ਚੁੱਕੀ ਆ।
ਆਹ ਪਾਣੀ ਦੀ ਸੈਲਾਬ جیہڑی آ، دیکھو جی، آہ سارے بنے ای آ۔ تے آہ دیکھو، سارے بنے آ جیہڑی آ پئی ہوئی آ۔ آہ دیکھو، سارے بنے دیکھ سکدے تسیں۔ تے آہ دیکھو جی، ایہہ آہ سارا ای نقصان ہویا وا۔ آہ دیکھو، آہ اپنے تیسرے کمرے چ آئے آں، ایتھے وی تریڑاں آ گئیاں۔ ویکھو، بڑی بڑی وڈیاں تریڑاں جی ایہہ ساریاں۔ تے کندھ جیہڑا وا اولار نوں جیہڑا دیکھو، پچھوں وی تصویراں دکھا رہے نیں۔ آہ دیکھو جی، بہت زیادہ نقصان ہویا جی ایہناں دا۔ دیکھو، ایہہ کندھاں دے جیہڑے تھلیوں بیس آ، بالکل ہل گیا وا تے کندھاں دا اولار ایدھر نوں آ گیا جی۔ تے آہ دیکھو جی، آہ فرش میں تہانوں کلوز کر کے دسدا نئیں۔ آہ دیکھو، آہ فرش جیہڑے آ، ایہہ پاڑ گئے نیں بالکل۔ آہ سارے فرش پاڑ گئے نیں۔ آہ دیکھو، ساری توڑ تک جیہڑی آ، اوہ گانہہ تک جیہڑی آ، سانوں دیکھ سکدے آں آپاں۔ آہ سارے فرش جیہڑے آ پاڑ گئے بالکل۔ آہ دیکھو جی، پورے۔ آہ دیکھو جی، اگے اگے چلدا جان ڈیا، فرش ای فرش خراب نیں ساڈے کول۔ تے آہ دیکھو، سارے بنے چاروں طرف جیہڑے آ فرش جیہڑے آ، آہ تصویراں دیکھو ایہناں دیاں، بالکل سارے فرش پورے دے پورے گھم گئے آ۔ آہ دیکھو جی۔ آہ دیکھو، ٹائلاں جیہڑیاں بالکل پھٹ چکیاں نیں۔ تے آہ سارے بنے دیکھو جی، ایدھروں دی ایہہ چاروں طرف جیہڑی آ پول پے گئی آ تے ٹائلاں وی کھڑک رہیاں جی۔ ہن پانی چارے طرف پھر گیا جی ایہناں دے۔ سکدے تسیں آہ اپر چھتاں ول دیکھ رہیا میں، مار رہیا۔ تے آہ دیکھو، آہ کڈے کڈے وڈے سوراخ جیہڑے آ، آہ دیکھو، سارے بنے سوراخ پے گئے نیں۔ تے آہ سارے بنے دیکھو، ایس طرح ای پوری دی پوری ਬਿਲਡਿੰਗ جیہڑی آ، اوہ پوری نقصان ہو چکی آ ایہدا۔ آہ دیکھو، دیکھ سکدے آں وی کافی ایہناں مالکاں دا نقصان کافی ہو چکا وا۔ آہ جی آپاں ہن ہال وچ آئے آں، ایہناں دا وڈا ہال آ۔ تے آہ دیکھو، آہ اپر دیکھو پہلاں ایہدا ہال آ سارا ای، ٹھیک اے۔ آہ ہال میں تھوڑی کرنا، سارے ہال آ اوتھوں تک تاں تک۔ تے اوہدی جیہڑی آپاں زمین دی گل کراں گے تے آہ دیکھو، ایہہ ہاں جی، آہ جیہڑے سارے پورے پھٹ گئے نیں۔ آہ دیکھو، ایہہ توڑ تک جیہڑا وا، آہ دیکھو، سارے بنے پول ای پے گئے نیں جی۔ سارا پانی اندر پھر گیا سی تے آہ سارے دے سارے پول پے گئے نیں۔ تے ہاں جی، آہ دیکھ سکدے جی، آہ دیکھو، آہ ساری لائن لمبی تے لمبی جیہڑی آ، اوہ چل رہی اے جی۔ آہ دیکھو۔
ਆਹ ਦੇਖੋ ਜੀ, ਸਾਰੀ ਪੋਲ ਦੀ ਪੋਲ, ਇਹ ਸਾਰਾ ਵਿੱਚੋਂ ਜਿਹੜਾ ਫਰਸ਼ ਪਿਆ ਹੋਇਆ ਵਾ, ਉਹ ਫਰਸ਼ ਵੀ ਬਿਲਕੁਲ ਬੈਠ ਗਿਆ ਵਾ ਥੱਲੇ। ਆਹ ਦੇਖੋ ਜੀ, ਸਾਰੇ ਬੰਨੇ ਪਿੱਛੋਂ ਪੂਰਾ ਪੂਰਾ, ਆਹ ਦੇਖੋ ਤਰੇੜਾਂ ਜਿਹੜੀਆਂ ਸਾਰੀਆਂ ਤਰੇੜਾਂ ਆ ਚੁੱਕੀਆਂ ਨੇ। ਤੇ ਆਹ ਸਾਰਾ ਮੈਂ ਬਾਰ-ਬਾਰ ਇਹ ਕਹਿ ਰਿਹਾ ਮੈਂ ਵੀ ਜਿਹੜਾ ਫਰਸ਼ ਆ ਬਿਲਕੁਲ ਟੇਢੇ ਹੋ ਗਏ ਸਾਰੇ ਹੀ। ਤੇ ਆਹ ਦੇਖੋ ਜੀ, ਆਹ ਤਾਂ ਤੱਕ ਆਹ ਦੇਖੋ ਜੀ, ਸਾਰੇ ਦੇ ਸਾਰਾ, ਉਹ ਦੇਖੋ ਸਾਰੇ ਪਾੜ ਗਏ ਜੀ। ਤੇ ਇੱਧਰ ਦੇਖੋ, ਆਹ ਕੰਧਾਂ ਵੀ ਪਾੜ ਗਈਆਂ ਨੇ। ਤੇ ਇੱਧਰ ਦੇਖੋ, ਜ਼ਮੀਨ ਦਾ ਜਿਹੜਾ ਬੇਸ ਹੈ, ਜਿਹੜਾ ਬੇਸ ਤੇ ਬਿਲਕੁਲ ਹਿੱਲ ਗਿਆ ਜੀ। ਫਰਸ਼ ਨੇ ਆਪਣੀ ਜਗ੍ਹਾ ਛੱਡਤੀ ਆ ਤੇ ਉਹਦੇ ਵਿੱਚ ਖੋਬਾ ਪੈ ਗਿਆ ਜੀ। ਦੇਖੋ ਜੀ, ਆਹ ਪਾੜ ਗਏ, ਠੀਕ ਹੈ, ਡੂੰਘ ਪੈ ਗਏ ਨੇ। ਤੇ ਸਾਰੇ ਬੰਨੇ ਦੇਖੋ ਜੀ, ਆਹ ਮੈਂ ਦੇਖ ਸਕਦਾ, ਮੈਂ ਤੁਹਾਨੂੰ ਥੋੜ੍ਹੀ ਜਿਹੀ ਸੈਂਟਰ 'ਚ ਤਸਵੀਰ ਦਿਖਾਵਾਂਗਾ। ਹਾਂਜੀ, ਆਹ ਦੇਖੋ ਜੀ, ਖਲੋਵੋ ਸਰ ਵਿੱਚ, ਤੁਸੀਂ ਦੇਖੋ ਇਹ, ਹਾਂ ਦੇਖੋ, ਆਹ ਦੇਖੋ, ਆਹ ਇਹਦਾ ਬੇਸ ਆ ਤੇ ਦੇਖੋ ਇਹ ਬਿਲਕੁਲ ਟੋਇਆ ਵਾ, ਡੂੰਘਾ ਪੈ ਗਿਆ ਜੀ। ਇਹ ਦੇਖੋ, ਆਹ ਯਾਰ ਦੇਖੋ ਜੀ। ਹਾਂਜੀ, ਆਹ ਵੇਖੋ ਜੀ, ਟੋਇਆ ਪਿਆ, ਇੱਥੇ ਵੀ ਟੋਇਆ ਪਿਆ ਜੀ। ਬਾਕੀ ਮੌਕੇ ਤੇ ਮੁਆਇਨਾ ਕਰਕੇ ਪੂਰਾ ਡਿਟੇਲ 'ਚ ਪਤਾ ਲੱਗ ਜੇਗਾ ਇਹਦਾ। ਆਹ ਦੇਖੋ, ਆਹ ਸਾਰਾ ਡੂੰਘ ਪਏ ਹੋਏ ਨੇ ਸਾਰੇ, ਆਹ ਸਾਰੇ ਬੰਨੇ। ਸੈਲਾਬ ਜਿਹੜੀ ਆ ਬਹੁਤ ਜ਼ਿਆਦਾ ਇੱਥੇ। ਤੇ ਆਹ ਦੇਖੋ ਕਿੱਡੇ ਕਿੱਡੇ ਦੇਖੋ ਆਹ ਪੋਲ ਜਿਹੇ ਪੈ ਗਏ ਨੇ, ਆਹ ਦੇਖੋ। ਹਾਂਜੀ। ਆਪਾਂ ਮਾਲਕ ਨਾਲ ਗੱਲ ਕਰਾਂਗੇ। ਹਾਂਜੀ ਨਵਨੀਤ ਜੀ, ਆਪਾਂ ਦੇਖਿਆ ਤੁਹਾਡੀ ਵੀਡੀਓ ਬਣਾਈ ਤੁਹਾਡੀ ਸਾਰੀ, ਤੇ ਕਾਫੀ ਤੁਹਾਡਾ ਨੁਕਸਾਨ ਹੋ ਗਿਆ, ਦੇਖ ਰਹੇ ਹਾਂ ਪੂਰਾ।
ਹਾਂਜੀ, ਹਾਂਜੀ।
ਤੁਹਾਡਾ ਵੱਡਾ ਹਾਲ ਆ, ਤਿੰਨ ਚਾਰ ਕਮਰੇ ਤੁਹਾਡੇ ਖਰਾਬ ਹੋ ਚੁੱਕੇ ਨੇ।
ਜੀ, ਜੀ।
ਤੇ ਤੁਹਾਡਾ ਡੂੰਘ ਪੈ ਗਏ ਸਾਰੇ। ਹਾਂਜੀ। ਤੇ ਕੰਧਾਂ 'ਚ ਵੀ ਪਾੜ ਪੈ ਗਏ ਤੇ ਕੰਧਾਂ ਹਿੱਲ ਵੀ ਗਈਆਂ ਬਹੁਤ ਜ਼ਿਆਦਾ।
ਹਾਂਜੀ, ਹਾਂਜੀ, ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਤੁਹਾਡਾ?
ਸਰ, ਸਾਡਾ ਕੋਈ 3 ਤੋਂ 4 ਲੱਖ ਦਾ ਨੁਕਸਾਨ ਹੋ ਗਿਆ।
3 ਤੋਂ 4 ਲੱਖ ਦਾ ਨੁਕਸਾਨ ਹੋ ਗਿਆ। ਤੇ ਤੁਸੀਂ ਕੀ ਪ੍ਰਸ਼ਾਸਨ ਅੱਗੇ ਅਪੀਲ ਕੀ ਕਰਨਾ ਚਾਹੋਗੇ?
ਸਰ, ਮੈਂ ਇਹੋ ਕਹਿਣਾ ਚਾਹੁੰਦਾ ਵੀ ਮੈਂ ਮਾਤੜ ਸਾਥੀ ਹੈਗਾ ਵਾਂ, ਮੈਂ ਵੀ ਆਪਣਾ ਨਹੀਂ ਇੰਨੇ ਕਰ ਸਕਦਾ ਤੇ ਮੇਰੀ ਮਦਦ ਕੀਤੀ ਜਾਵੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਹਾਂਜੀ।
ਸੋ ਅਸੀਂ ਦੇਖ ਰਹੇ ਹਾਂ ਜੀ ਕਿ ਕਾਫੀ ਹੜ੍ਹਾਂ ਦੀ ਮਾਰ ਤੇ ਕੁਝ ਬਾਰਿਸ਼ਾਂ ਦੀ ਮਾਰ ਕਾਰਨ ਕਾਫੀ ਲੋਕਾਂ ਦਾ ਨੁਕਸਾਨ ਹੋਇਆ ਵਾ। ਤੇ ਹਾਂਜੀ, ਇਹ ਮਕਾਨ ਮਾਲਕ ਨਾਲ ਗੱਲ ਹੋਈ ਹੈ ਤੇ ਇਹਦੇ ਨਾਲ, ਸੌਰੀ, ਇਹਨਾਂ ਨਾਲ ਗੱਲ ਹੋਈ ਹੈ ਜੀ। ਹਾਂਜੀ, ਇਹ ਕਹਿ ਰਹੇ ਸਨ ਵੀ ਇਹ ਸਾਡਾ ਜਿਹੜਾ ਵਾ, ਇਹ ਟੈਂਕੀ ਜਿਹੜੀ ਹੈ, ਇਹ ਵੀ ਪਾੜ ਗਈ ਸੀ। ਤੇ ਆਹ ਦੇਖੋ, ਇੱਧਰੋਂ ਵੀ ਸਾਡਾ ਨੁਕਸਾਨ ਕਾਫੀ ਹੈ ਜੀ। ਹਾਂਜੀ, ਆਹ ਦੇਖੋ, ਆਹ ਵੀ ਸਾਰੀ ਪਾੜ ਪੈ ਗਿਆ ਸਾਡੇ ਕੋਲ, ਉੱਪਰ ਟੈਂਕੀ ਤੱਕ ਵੀ ਆ ਸਾਰੇ।
ਸੋ ਅੱਜ ਤਸਵੀਰਾਂ ਆਪਾਂ ਤੁਹਾਨੂੰ ਲਾਈਵ ਦਿਖਾਇਆ ਸੀ ਤੇ ਉਹਦੇ ਸਰਵੇਖਣ ਕੀਤਾ ਸੀ। ਤੇ ਅੱਗੋਂ ਇਹ ਜਿਹੜਾ ਵਾ ਦੇਖਦੇ ਹਾਂ ਜੀ, ਪ੍ਰਸ਼ਾਸਨ ਜਿਹੜਾ ਵਾ ਉਹ ਕਿਸ ਮਾਪਦੰਡ ਦੇ ਨਾਲ ਜਿਹੜਾ ਵਾ ਲੋਕਾਂ ਨੂੰ ਜਿਹੜਾ ਵਾ ਮੁਆਵਜ਼ਾ ਦਿੰਦਾ ਜੀ। ਧੰਨਵਾਦ ਜੀ।